ਅਸਲਾਮ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਦਿੱਲੀ Khalistan ਦਾ ਹਿੱਸਾ ਬਣੇਗਾ, ਦਿੱਲੀ ਵੀ ਖਾਲਸੇ ਰਾਜ ਦੇ ਅੰਦਰ ਆਏਗਾ। ਦਿੱਲੀ ਨੂੰ ਸਿੱਖਾਂ ਸਰਦਾਰਾਂ ਦੀ ਰਿਆਸਤ ਕਿਹਾ ਜਾਂਦਾ ਹੈ। ਸਿੱਖਾਂ ਸਰਦਾਰਾਂ ਨੇ ਬੜੀ ਵਾਰੀ ਦਿੱਲੀ ਨੂੰ ਫਤਹ ਕੀਤਾ। ਉਹੀ ਦਿੱਲੀ ਹੈ ਜਿਹਨੂੰ Sikh ਸਰਦਾਰਾਂ ਨੇ ਜਗ੍ਹਾ ਦਿੱਤੀ, ਜ਼ਮੀਨ ਦਿੱਤੀ ਤੇ ਇਸ ਟਾਈਮ ਤੇ ਕਿਹਾ ਜਾਂਦਾ ਹੈ ਕਿ ਉਹ ਦਿੱਲੀ, ਉਹਦੇ ਅੰਦਰ ਸਿੱਖਾਂ ਸਰਦਾਰਾਂ ਨੂੰ ਜਾਣ ਨਹੀਂ ਦਿੱਤਾ ਜਾਂਦਾ। ਲੇਕਿਨ Khalistan ਦਾ ਹਿੱਸਾ ਬਣੇਗਾ, ਖਾਲਸੇ ਰਾਜ ਦਾ ਹਿੱਸਾ ਬਣੇਗਾ, ਉੱਥੇ Sikh ਸਰਦਾਰ ਆਪਣਾ ਝੰਡਾ ਲਾਣਗੇ। ਕੀ ਮੁਕੰਮਲ ਡਿਟੇਲ ਹੈ ਇਸ ਮੁਤੱਲਕ ਅੱਜ ਦੀ ਵੀਡੀਓ। ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ।
Khalistan! ਦਿੱਲੀ ਬਣੇਗਾ! Khalistan! ਦਿੱਲੀ ਬਣੇਗਾ! Khalistan! ਦਿੱਲੀ ਬਣੇਗਾ! Khalistan!
ਅਸਲਾਮ ਅਲੈਕੁਮ। ਤੁਸੀਂ ਸੁਣ ਲਿਆ ਜੀ ਦੋਸਤੋ ਕਿ ਦਿੱਲੀ ਬਣੂਗਾ Khalistan. ਇਹ Khalistan ਦਾ ਨਾਅਰਾ ਕਿੱਥੋਂ ਆ ਰਿਹਾ ਹੈ? ਦਿੱਲੀ ਦਾ ਨਾਅਰਾ ਕਿੱਥੋਂ ਆ ਰਿਹਾ ਹੈ? ਕਿਆ ਦਿੱਲੀ, ਨਿਊ ਦਿੱਲੀ ਜਿਹੜਾ ਇਹਨਾਂ ਬਣਾਇਆ ਹੈ, ਕਿਆ ਉਹ Khalistan ਦਾ ਹਿੱਸਾ ਹੈ? ਤਾਰੀਖ ਕੀ ਕਹਿੰਦੀ ਹੈ ਇਹਦੇ ਬਾਰੇ 'ਚ? ਇਹਦੇ ਬਾਰੇ ਥੋੜਾ ਜਿਹਾ ਚਰਚਾ ਕਰਦੇ ਹਾਂ। ਇਸ ਤੋਂ ਪਹਿਲੇ ਤੁਸੀਂ ਵੇਖੋ, ਮੁਬਾਰਕਬਾਦ ਉਹਨਾਂ ਸਰਦਾਰਾਂ ਨੂੰ, ਉਹਨਾਂ ਗਯੂਰ ਸਰਦਾਰਾਂ ਨੂੰ, ਬਹਾਦਰ ਸਿੱਖਾਂ ਨੂੰ, ਜਿਨ੍ਹਾਂ ਨੇ ਵਾਸ਼ਿੰਗਟਨ ਡੀਸੀ ਦੇ ਉੱਤੇ ਡੋਨਲਡ ਟਰੰਪ ਤੋਂ ਪਰਮਿਸ਼ਨ ਲੈ ਕੇ ਉੱਤੇ ਰੈਫਰੈਂਡਮ ਕਰਾਇਆ ਹੈ ਔਰ ਮਾਈਟੀ ਪਾਵਰ, ਮਾਚੋ ਪਾਵਰ ਦਾ ਇਜ਼ਹਾਰ ਕੀਤਾ ਹੈ। ਸਲੂਟ ਪੇਸ਼ ਕਰਦਾ ਮੈਂ ਉਹਨਾਂ ਦੋਸਤਾਂ ਨੂੰ, ਉਹਨਾਂ ਹੁਰੀਅਤ ਪਸੰਦ ਦੋਸਤਾਂ ਨੂੰ, ਜਿਹੜੇ ਆਜ਼ਾਦੀ ਦੀ ਤਹਿਰੀਕ ਵਾਸਤੇ ਜਾਨਾਂ ਗਵਾ ਰਹੇ ਨੇ, ਜਾਨਾਂ ਦੇ ਰਹੇ ਨੇ, ਜਾਨਾਂ ਦੇ ਨਜ਼ਰਾਨੇ ਪੇਸ਼ ਕਰ ਰਹੇ ਨੇ, ਉਹਦੇ ਵਾਸਤੇ ਆਪਣਾ ਇੱਕ ਸਮਾਨ ਦੇ ਵਾਸਤੇ ਆਪਣਾ ਪੂਰੀ ਧਨ ਦੌਲਤ ਜਿਹੜਾ ਨਾ ਲਾ ਰਹੇ ਨੇ। ਉਹਨਾਂ ਵਾਸ਼ਿੰਗਟਨ ਡੀਸੀ ਦੇ ਵਿੱਚ ਇੱਕ ਐਸਾ ਰੈਫਰੈਂਡਮ ਕਰਾਇਆ ਹੈ ਜਿਹੜਾ ਲੈਂਡਸਲਾਈਡ ਵਿਕਟਰੀ ਦੇ ਨਾਲ ਤਮਾਮ ਸਰਦਾਰਾਂ ਨੇ ਉੱਥੇ ਅਨਾਉਂਸ ਕੀਤਾ ਹੈ ਕਿ we need independent Khalistan in Indian held Punjab. ਅੱਛਾ, ਇਹਦੇ ਉੱਤੇ ਵੀ ਅੱਜ ਥੋੜਾ ਚਰਚਾ ਕਰਾਂਗੇ ਕਿ ਇਹ Khalistan ਬਣੂ ਤੇ ਇਹਦਾ ਨਕਸ਼ਾ ਕੀ ਹੋਊ, ਇਹਦੇ ਸ਼ਹਿਰ ਕਿਹੜੇ ਹੋਣਗੇ, ਇਹਦੀ ਰਾਜਧਾਨੀ ਕਿਹੜੀ ਹੋਣੀ ਹੈ, ਕਿਹੜਾ ਸ਼ਹਿਰ ਇਹਦੇ ਚ ਆਂਦਾ ਹੈ, ਇਹਦੀ ਉਹ ਜੁਰਿਸਡਿਕਸ਼ਨਲ ਟੈਰੀਟੋਰੀਅਲ ਜਿਹੜੀ ਡਿਮਾਰਕੇਸ਼ਨ ਉਹਨਾਂ ਕੀਤੀ ਹੈ Sikh ਫਾਰ ਜਸਟਿਸ ਨੇ। Sikh ਫਾਰ ਜਸਟਿਸ ਇੱਕ ਐਡਵੋਕੇਸੀ ਗਰੁੱਪ, ਜਿਵੇਂ ਅਸੀਂ ਪਿਛਲੇ ਵੀਲਾਗ ਡਿਸਕਸ ਕੀਤਾ, ਇਹ ਬੁਨਿਆਦੀ ਤੌਰ ਤੇ ਕੈਨੇਡਾ ਦੇ ਅੰਦਰ ਔਰ USA ਦੇ ਅੰਦਰ ਔਰ ਇਹਨੇ ਆਸਟ੍ਰੇਲੀਆ ਦੇ ਅੰਦਰ, ਨਿਊਜ਼ੀਲੈਂਡ ਔਰ ਬਾਕੀ ਕਈ ਦੇਸ਼ਾਂ ਦੇ ਅੰਦਰ ਇਹਨਾਂ ਨੇ ਰੈਫਰੈਂਡਮ ਕਰਾਇਆ ਸੈਰੀਮੋਨੀਅਲ। ਬੇਸਿਕਲੀ ਇਹ ਰੈਫਰੈਂਡਮ ਲੀਡ ਕਰ ਰਿਹਾ towards the entire world. They are pushing Indian government for official conduction of official referendum. ਕਾਨੂੰਨੀ ਤਕਾਜ਼ਾ ਦੇ, ਯੂਨਾਈਟਿਡ ਨੇਸ਼ਨ ਦੇ ਚਾਰਟਰ ਦਾ ਕਾਨੂੰਨੀ ਤਕਾਜ਼ਾ ਹੈ ਕਿ ਇੱਕ massive majority of Sikh and Sardar, they have decided to need to have their own homeland, to separate homeland. ਅੱਜ ਦੇ ਇਸ ਵੀਲਾਗ ਦੇ ਵਿੱਚ ਨਾਲ ਨਾਲ ਇਹ ਵੀ ਡਿਸਕਸ ਕਰਾਂਗੇ। ਇੱਕ ਤੇ ਮੁਬਾਰਕਬਾਦ ਉਹਨਾਂ ਦੋਸਤਾਂ ਨੂੰ, ਗੁਰਪਤਵੰਤ ਸਿੰਘ ਨੂੰ, ਯਾਨੀ ਸਲੂਟ ਪੇਸ਼ ਕਰਦੇ ਹਾਂ ਉਹਨਾਂ ਨੂੰ, ਜਿਨ੍ਹਾਂ ਬੜੇ ਜ਼ਬਰਦਸਤ ਅੰਦਾਜ਼ ਵਿੱਚ ਆਪਣਾ ਧਨ ਦੌਲਤ ਲਾਇਆ ਔਰ ਉਹਦੇ ਉੱਤੇ ਮਾਨ ਸਨਮਾਨ ਹਾਸਲ ਕਰਨ ਵਾਸਤੇ ਜਾਨਾਂ ਦੇ ਨਜ਼ਰਾਨੇ ਪੇਸ਼ ਕਰ ਰਹੇ ਨੇ। ਠੀਕ, ਇੱਕ ਸੁਣੋ ਉਹਦੇ ਉੱਤੇ ਜਿਹੜਾ ਉੱਤੇ ਹੋਇਆ ਹੈ, ਆਪਣਾ ਉੱਤੇ ਖਲੋ ਕੇ ਉਹਨਾਂ ਜਿਹੜੀ ਗੱਲ ਕੀਤੀ ਹੈ, ਖਾਸ ਤੌਰ ਤੇ ਗੁਰਪਤਵੰਤ ਸਿੰਘ ਦੇ ਬਾਰੇ, ਇਹ ਜ਼ਰਾ ਸੁਣਨਾ ਜੀ।
ਲਈ ਆਏ ਆ।
ਜਨਰਲ ਕੌਂਸਲ ਗੁਰਪਤਵੰਤ ਸਿੰਘ ਪੰਨੂ, ਜਿਹਨੂੰ ਹਿੰਦੁਸਤਾਨ ਦੀ ਸਰਕਾਰ ਕਹਿੰਦੀ ਹੈ ਕਿ ਮੈਂ ਤੇਰੇ ਮੱਥੇ 'ਚ ਗੋਲੀ ਮਾਰਾਂਗੀ, ਉਹ ਗੋਲੀ ਖਾ
ਤੁਸੀਂ ਅੰਦਾਜ਼ਾ ਲਾਓ, ਉਹ ਬਿਲਕੁਲ ਠੀਕ ਕਹਿ ਰਹੇ ਨੇ ਸਰਦਾਰ ਜੀ ਕਿ ਮੋਦੀ ਸਰਕਾਰ ਨੇ ਕਿਹਾ ਹੈ ਗੁਰਪਤਵੰਤ ਸਿੰਘ ਜਿਹੜਾ ਹੈ, ਅਸੀਂ ਇਹਦੇ ਮੱਥੇ 'ਚ ਗੋਲੀ ਮਾਰਾਂਗੇ। ਤੇ ਤੂੰ ਮਾਮਾ ਲੱਗਦਾ ਹੈ? ਤੂੰ ਉੱਲੂ ਦੇ ਪੱਠਿਆ, ਮਤਲਬ ਤੈਨੂੰ ਸ਼ਰਮ ਆਣੀ ਚਾਹੀਦੀ ਹੈ ਮੋਦੀਆ, ਤੈਨੂੰ ਹਯਾ ਆਣੀ ਚਾਹੀਦੀ ਹੈ। ਤੂੰ ਐਸੀ ਇੱਕ ਅਨਾ ਪ੍ਰਸਤੀ ਦੀ ਔਰ ਉਹ ਕਰ ਰਹੇ ਹੈ, ਸਿਆਸਤ ਕਰ ਰਹੇ ਹੈ ਤੂੰ, ਤੇ ਤੈਨੂੰ ਪਤਾ ਵੀ ਨਹੀਂ ਹੈਗਾ, ਤੈਨੂੰ ਤੇ ਧਰਮ ਦਾ ਹਯਾ ਵੀ ਨਹੀਂ ਹੈਗਾ, ਤੈਨੂੰ ਸ਼ਰਮ ਹੀ ਨਹੀਂ ਹੈ ਈਗੋ ਦੀ ਕਿ ਇੱਕ ਮੈਸਿਵ ਮੈਜੋਰਿਟੀ ਇੰਡੀਅਨ ਹੈਲਡ Punjab ਦੇ ਅੰਦਰ, they have decided ਕਿ they should have their own country. ਔਰ ਉਹਦੇ ਵਾਸਤੇ ਤੇਰੇ ਕੋਲੋਂ ਕੱਖ ਵੀ ਨਹੀਂ ਮੰਗ ਰਹੇ। ਉਹਨਾਂ ਦੀ ਆਪਣੀ ਹੋਮਲੈਂਡ ਹੈ। ਇਹ ਜ਼ਮੀਨਾਂ ਉਹਦੀਆਂ ਨੇ ਜਿਹੜੀ ਇਹ ਭਗਵੰਤ ਮਾਨ ਜਿਹੜਾ ਉਹਦੇ ਚੋਂ ਖੋਹ ਰਿਹਾ ਔਰ ਤੇਰਾ ਆਲਾਕਾਰ ਬਣਿਆ ਹੋਇਆ ਟੂ ਸਮ ਐਕਸਟੈਂਟ, ਔਰ ਖੋਹ ਕੇ ਤੇਰੀ ਗੋਦ ਵਿੱਚ ਪਾ ਰਿਹਾ ਹੈ ਔਰ ਉੱਥੇ ਹਿੰਦੂ ਵਸਾਏ ਜਾ ਰਹੇ ਨੇ, ਹਿੰਦੂ ਆਬਾਦਕਾਰੀ ਉੱਥੇ ਕੀਤੀ ਜਾ ਰਹੀ ਹੈ, ਜਸਟ ਲਾਈਕ ਇਨ ਕਸ਼ਮੀਰ। ਕਸ਼ਮੀਰ ਦੇ ਅੰਦਰ ਵੀ ਇਹਨਾਂ ਨੇ 1970 ਦੇ ਅੰਦਰ ਇਹਨਾਂ ਇਹ ਡਰਾਮਾ ਕੀਤਾ ਸੀ। ਤੇ ਸਰਦਾਰ ਸਿਆਣੇ ਨੇ, ਸਰਦਾਰ ਸਮਝ ਗਏ ਨੇ। ਸਰਦਾਰਾਂ ਨੇ ਪੂਰੀ ਵਰਲਡ ਕਮਿਊਨਿਟੀ ਨੂੰ ਮੋਬਿਲਾਈਜ਼ ਕਰ ਦਿੱਤਾ ਕਿ ਨਹੀਂ, ਇੰਜ ਨਹੀਂ ਹੋਣ ਦਿਆਂਗੇ ਔਰ ਹੱਕ ਸਾਡਾ ਸਾਡੇ ਕੋਲ ਹੀ ਹੋਏਗਾ। ਔਰ ਬੜੇ ਜ਼ਬਰਦਸਤ ਅੰਦਾਜ਼ ਵਿੱਚ ਉਹਨਾਂ ਪਾਵਰ ਇੱਕ ਸ਼ੋਅ ਕੀਤੀ ਹੈ ਔਰ ਯੂਨਾਈਟਿਡ ਨੇਸ਼ਨ ਹੁਣ ਇਸ ਪੋਜੀਸ਼ਨ ਵਿੱਚ ਆ ਗਈ ਹੈ ਕਿ ਉਹ ਕਿਸੇ ਵੇਲੇ ਵੀ ਮੋਦੀ ਨੂੰ ਕਹਿ ਸਕਦੀ ਹੈ ਕਿ ਭਾਈ, ਉੱਥੇ ਆਫੀਸ਼ੀਅਲ ਰੈਫਰੈਂਡਮ ਕੰਡਕਟ ਕਰ। ਇਹ ਹੋ ਸਕਦਾ ਹੈ ਜਲਦੀ। ਅੱਛਾ, ਦਿੱਲੀ ਬਣੂ Khalistan ਇਹ ਕਿਉਂ ਕਹਿ ਰਹੇ ਨੇ? Khalistan ਦੇ ਨਾਰਾ ਉਹ ਕਿਉਂ ਲਾਇਆ ਜਾ ਰਿਹਾ? ਹਿਸਟੋਰੀਕਲ ਕੰਟੈਕਸਟ ਕੀ ਹੈ? ਅੱਛਾ ਵੇਖੋ, ਜਦੋਂ ਰਾਜਾ ਰਣਜੀਤ ਸਿੰਘ ਦੀ ਹਕੂਮਤ ਹੋਈ ਤੇ ਦਿੱਲੀ ਉਹਦਾ ਮਰਹੂਨੇ ਮਿੰਨਤ ਸੀ, ਠੀਕ ਹੈ। ਉਸ ਤੋਂ ਪਹਿਲੇ ਉਹ ਰਾਜਧਾਨੀ ਰਹੀ ਹੈ ਹਿੰਦੁਸਤਾਨ ਦੀ ਔਰ ਬਾਕੀ ਉਹਦੇ ਕਾਫੀ ਰਹਿਨੁਮਾ ਆਏ ਔਰ ਜਰਨੈਲ ਆਏ ਔਰ ਸੁਲਤਾਨ ਆਏ, ਉਹਨਾਂ ਦਿੱਲੀ ਨੂੰ ਆਬਾਦ ਕੀਤਾ। ਲੇਕਿਨ ਜਿਸ ਵੇਲੇ ਰਾਜਾ ਰਣਜੀਤ ਸਿੰਘ ਆਂਦਾ ਹੈ, ਉਹਨੇ ਉਹਨੂੰ ਆਬਾਦ ਕੀਤਾ ਦਿੱਲੀ ਨੂੰ। ਦਿੱਲੀ ਮਰਹੂਨੇ ਮਿੰਨਤ ਹੈ ਉਹਦੀ। ਉਹ ਕਹਿੰਦੇ ਨੇ ਕਿ ਦਿੱਲੀ Khalistan ਦਾ ਹਿੱਸਾ ਹੈ। ਔਰ ਇਹਦੀ ਅਗਰ ਤੁਸੀਂ ਡਿਮਾਰਕੇਸ਼ਨ ਵੇਖੋ, ਇਹ ਵੀ ਉਹਨਾਂ ਉੱਥੇ ਪ੍ਰੈਜ਼ੈਂਟ ਕੀਤਾ ਹੈ। ਇਹ ਉਹ ਨਕਸ਼ਾ ਜਿਹੜਾ ਤਮਾਮ ਉਹ ਦੋਸਤਾਂ ਵਾਸਤੇ, ਉਹ ਜਿਹੜੇ ਸਰਦਾਰ ਨੇ, ਖਾਸ ਤੌਰ ਤੇ ਉਹ ਸਰਦਾਰ ਜਿਹੜੇ ਇੰਡੀਅਨ ਹੈਲਡ Punjab ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਦਾ ਮਾਈਂਡ ਜਿਹੜਾ ਨਾ ਪੋਲੂਟ ਕਰਨ ਦੀ ਕੋਸ਼ਿਸ਼ ਕਰ ਰਿਹਾ ਮੋਦੀ ਔਰ Rss ਔਰ ਬੀਜੇਪੀ, ਉਹਨਾਂ ਦੇ ਵਾਸਤੇ। ਵੇਖੋ, ਤੁਹਾਡੇ ਐਲਡਰ ਨੇ and they have decided, they have demarcated their land. ਉਹਦੇ ਵਿੱਚ ਵੇਖੋ, ਉਹ ਕਹਿੰਦੇ ਹਰਿਆਣਾ ਕਟਿਆ ਗਿਆ ਸੀ, ਇੰਦਰਾ ਗਾਂਧੀ ਨੇ ਕੱਟਿਆ ਸੀ Punjab ਦੇ ਵਿੱਚੋਂ, ਉਹਨੇ ਕਿਹਾ ਇਹ ਸਾਡਾ ਹੈ। ਹਿਮਾਚਲ ਪ੍ਰਦੇਸ਼ ਵਿੱਚ ਕਾਫੀ ਅਜ਼ਲਾ ਪਾਏ ਗਏ ਸਨ, ਇਹ ਵੀ ਉਹਨਾਂ ਦਾ ਹੈ। ਗੁਰਦਾਸਪੁਰ ਵੇਖੋ, ਉਹ ਕਹਿੰਦੇ ਨੇ, ਆਲਦੋ ਕਿ ਇਹ 1946 ਦੇ ਅੰਦਰ 3 ਡੇਜ਼ ਪਾਕਿਸਤਾਨ ਦਾ ਹਿੱਸਾ ਰਿਹਾ ਹੈ, ਇਹਨੂੰ ਫਿਰ ਕੱਟਿਆ ਗਿਆ ਕਸ਼ਮੀਰ ਦੀ ਰਾਹਦਾਰੀ ਬਣਾਉਣ ਵਾਸਤੇ ਤਾਂ ਕਿ ਇੰਡੀਅਨ ਫੌਜਾਂ ਉਹਦੇ ਚ ਆ ਜਾਣ, ਉਹ ਉਹਦੇ ਵਿੱਚ ਆਂਦਾ ਹੈ। ਨਾਲ ਉਸ ਤੋਂ ਉਹ ਕਹਿੰਦੇ ਨੇ ਕਿ ਬੀਕਾਨੇਰ ਰਿਆਸਤ, ਰਾਜਸਥਾਨ, ਇਹ ਸਾਡਾ ਆਂਦਾ ਹੈ। ਜੋਧਪੁਰ ਤੱਕ ਜਾਂਦੇ ਨੇ। ਔਰ ਅਗਰ ਤੁਸੀਂ ਅਪਰ ਸਾਈਡ ਤੇ ਦੇਖੋ, ਅਗਰ ਤੁਸੀਂ ਈਸਟਰਨ ਸਾਈਡ ਤੇ, ਜਹਾਂ ਆਪਣਾ ਸ਼ਾਹਜਹਾਨਪੁਰ ਤੱਕ ਜਾਂਦੇ ਨੇ, ਉਸ ਤੋਂ ਵੀ ਅੱਗੇ ਜਾਂਦੇ ਨੇ। ਪੂਰਾ ਇਹ ਉਹ ਨਕਸ਼ਾ ਹੈ ਜਿੱਥੇ ਰਾਜਾ ਰਣਜੀਤ ਸਿੰਘ ਨੇ ਹੁਕਮਰਾਨੀ ਕੀਤੀ। ਅੱਛਾ, ਇਹਦੇ ਉੱਤੇ ਆ ਕੇ ਨਾ ਮੋਦੀ ਜਿਹੜਾ Rss ਔਰ ਬੀਜੇਪੀ ਲਾਹੌਰ ਦੇ ਬਾਰੇ ਇਹਨਾਂ ਨੂੰ ਉਹ ਕਰਦੀ ਏ ਔਰ ਕਰਤਾਰਪੁਰ ਦੇ ਬਾਰੇ ਉਹ ਕਰਦੀ ਏ ਔਰ ਉਸ ਤੋਂ ਬਾਅਦ ਨਨਕਾਣਾ ਸਾਹਿਬ ਦੇ ਬਾਰੇ ਕਰਦੀ ਏ ਇਹਨਾਂ ਨੂੰ। ਅੱਛਾ, ਇਹ ਉਹ ਇੰਡੀਅਨ ਗਵਰਨਮੈਂਟ ਹੈ ਉਸ ਵੇਲੇ INC, ਯਾਨੀ ਇਹ ਇੰਡੀਅਨ ਜਿਹੜੀ ਨੈਸ਼ਨਲ ਕਾਂਗਰਸ ਸੀ, ਉਹਨੇ, ਨਹਿਰੂ ਨੇ ਇੱਕ ਡਰਾਮਾ ਕੀਤਾ। ਉਹਨੇ ਕਿਹਾ ਜੀ ਤਮਾਮ ਸਰਦਾਰਾਂ ਨੂੰ ਤੁਸੀਂ ਸਾਡੇ ਪਾਸੇ ਆ ਜਾਓ ਤੇ ਤੁਹਾਨੂੰ ਮਾਨ ਸਨਮਾਨ ਮਿਲੇਗਾ, ਪਾਕਿਸਤਾਨ ਤੇ ਨਹੀਂ ਦੇਵੇਗਾ। ਔਰ ਬਾਬਾ ਕੌਮ ਕਾਇਦ ਆਜ਼ਮ ਮੁਹੰਮਦ ਅਲੀ ਜਿਨਾਹ ਕਿਹਾ ਸੀ ਕਿ ਇੰਜ ਨਾ ਕਰੋ, ਤੁਸੀਂ ਪਛਤਾਓਗੇ, ਕਿਉਂਕਿ ਤੁਹਾਨੂੰ ਪਤਾ ਨਹੀਂ ਹੈ ਜ਼ਹਿਰੀਲਾ ਜ਼ਹਿਰੀਲਾ ਹੈ ਕਿ ਤੁਹਾਨੂੰ ਜਿਹੜਾ ਨਾ ਉਹਦਾ ਸ਼ਿਕਾਰ ਕੀਤਾ ਜਾ ਰਿਹਾ ਹੈ। ਔਰ ਬਾਅਦ ਤੇ ਰਿਅਲਾਈਜ਼, ਦੇ ਗਾਟ ਰਿਅਲਾਈਜ਼, ਲੇਕਿਨ ਉਹ ਕਹਿੰਦੇ ਨੇ ਕਿਸੇ ਵਾਸਤੇ ਗੜ੍ਹਾ ਖੋਦੋ, ਤੁਸੀਂ ਡਿੱਗਣਾ ਵੀ ਖੁਦ ਹੁੰਦਾ ਹੈ। ਤੇ ਡਿੱਗੇ, ਯਾਨੀ ਮੋਦੀ ਸਰਕਾਰ ਡਿੱਗੀ, ਉਹਦੇ ਸਾਰੇ ਸਰਦਾਰ ਇਕੱਠੇ ਹੋ ਗਏ ਇੰਡੀਅਨ ਹੈਲਡ Punjab ਦੇ ਵਿੱਚ। ਉਸ ਤੋਂ ਬਾਅਦ ਇੱਕ ਮੈਸਿਵ ਮੈਜੋਰਿਟੀ ਬਣ ਗਈ। ਇਸ ਤੋਂ ਪਹਿਲੇ ਨਿਖਰੇ ਹੋਏ ਸਨ, ਇਹ ਵੱਖੋ ਵੱਖ ਹੋਏ ਹੋਏ ਸਨ ਮੁਖ਼ਤਲਿਫ਼ ਅਜ਼ਲਾ ਦੇ ਅੰਦਰ, ਪਾਕਿਸਤਾਨ ਦੇ ਅੰਦਰ ਵੀ ਤੇ ਇੰਡੀਆ ਦਾ ਜਿਹੜਾ ਉਸ ਵੇਲੇ ਏਰੀਆ ਸੀ ਉਹਦੇ ਵਿੱਚ। ਇਹ ਇਕੱਠੇ ਹੋ ਗਏ। ਉਸ ਤੋਂ ਬਾਅਦ ਜਿਸ ਵੇਲੇ ਇੰਦਰਾ ਗਾਂਧੀ ਨੇ ਵੇਖਿਆ ਕਿ ਇਹ ਤੇ ਇਕੱਠੇ ਹੋ ਗਏ ਨੇ, ਹੁਣ they can demand Khalistan ਜਾਂ ਸਿੱਖਿਸਤਾਨ। ਉਸ ਤੋਂ ਬਾਅਦ ਉਹਨਾਂ ਨੇ ਪੇਸ਼ ਕੀਤਾ, ਉਹਨਾਂ ਡਿਮਾਂਡ ਪੇਸ਼ ਕੀਤੀ, ਦਿਓ ਬਈ। ਇਹਨਾਂ ਕੀ ਕੀਤਾ? ਹਰਿਆਣਾ ਵਿੱਚੋਂ ਕੱਟ ਲਿਆ, ਹਿਮਾਚਲ ਪ੍ਰਦੇਸ਼ ਦਾ ਏਰੀਆ ਕੱਢ ਲਿਆ, ਰਾਜਸਥਾਨ ਵਿੱਚ ਕੁਝ ਏਰੀਏ ਦੇ ਦਿੱਤੇ ਤਾਂ ਕਿ Sikh ਵੱਖੋ ਵੱਖ ਹੋ ਜਾਣ ਔਰ ਕੱਲ ਨੂੰ ਡਿਮਾਂਡ ਨਾ ਕਰਨ। ਉਹ ਇੰਨੇ ਪਾਗਲ ਤੇ ਨਹੀਂ ਹੈ ਕਿ ਜਿੰਨਾ ਤੁਸੀਂ ਸਮਝੀ ਜਾਂਦੇ ਹੋ। ਔਰ ਮੋਦੀ ਸਾਹਿਬ, ਤੁਸੀਂ ਵੈਸੇ ਬੇਵਕੂਫ ਤੁਸੀਂ ਹੋ, ਤੁਸੀਂ ਜਿਹੜਾ ਦੁਨੀਆ ਨੂੰ ਸਮਝੀ ਜਾਂਦੇ ਹੋ ਨਾ। ਹੁਣ ਉਹਨਾਂ ਕੀ ਕੀਤਾ? ਉਹਨਾਂ ਕਿ ਜਨਾਬ ਮੋਦੀ ਤੂੰ ਜਾ, ਅਸੀਂ ਤੇਰੀ ਪੋਲਿਟਿਕਸ ਨੂੰ ਕਿਲ ਕਰਦੇ ਆ ਔਰ ਸਾਨੂੰ ਆਪਣਾ ਜਿਹੜਾ ਨਾ ਵਤਨ ਚਾਹੀਦਾ। ਇਹ ਜ਼ਰਾ ਦੋ ਕਮੈਂਟ ਸੁਣੋ।
Khalistan ਦਾ ਜਿਨ੍ਹਾਂ ਨੂੰ ਮਸਲਾ ਹੁੰਦਾ ਨਾ, ਰੋਜ਼ ਸੋਸ਼ਲ ਮੀਡੀਆ ਤੇ ਪੁੱਛਦੇ ਹੁੰਦੇ ਨੇ, ਨਿੱਕਾ ਜਿਹਾ Punjab ਆ ਜਾਂ ਵੱਡਾ Punjab ਆ? ਦੱਸ ਦਈਏ, Punjab, ਹਰਿਆਣਾ, ਰਾਜਸਥਾਨ।
ਅੱਛਾ, ਜਿਸ ਵੇਲੇ ਮੋਦੀ ਨੇ ਪ੍ਰੋਪਗੈਂਡਾ ਕੀਤਾ ਨਾ ਉਹਨਾਂ ਦੇ ਖਿਲਾਫ ਤੇ ਤੁਸੀਂ ਪਾਕਿਸਤਾਨ ਵੱਲ ਟੋਰਿਆ ਕਿ ਜਾਓ ਜੀ, ਤੁਸੀਂ ਪਾਕਿਸਤਾਨ ਦੀ ਦੁਸ਼ਮਣੀ ਇੱਕ ਵਾਰੀ ਫੇਰ ਜਿਹੜਾ ਨਾ ਅਨਾ ਪ੍ਰਸਤੀ ਕਰੋ। ਇਹ ਤੇ ਖੈਰ ਭਗਵੰਤ ਮਾਨ ਨੇ ਵੀ ਮੰਗਨੇ ਆ ਕਿ ਤੁਸੀਂ ਜਨਾਬ, ਤੁਸੀਂ ਸਾਨੂੰ ਕੀ ਸਮਝਾਇਆ ਕਿ ਜਿਸ ਵੇਲੇ ਹੁਣ ਜਾਓ ਤੁਸੀਂ ਹੁਣ ਪਾਕਿਸਤਾਨ ਨਾਲ ਲੜ ਪਵੋ, ਹੁਣ ਸਾਡੀ ਦੋਸਤੀ ਹੋ ਗਈ, ਇਹ ਕੀ ਡਰਾਮਾ ਕਰੀ ਜਾਂਦੇ ਹੋ? ਅੱਛਾ, ਇਹਦੇ ਬਾਰੇ ਇੱਕ ਜ਼ਾਰਾ ਗਿੱਲ ਹੈਗੀ ਕੁੜੀ, ਉਹਨੇ 2019 ਜਾਂ 20 ਦੇ ਵਿੱਚ ਜਿਹੜਾ ਨਾ ਇੱਕ Song ਕੀਤਾ ਸੀ, ਉਹ ਬੜਾ ਜ਼ਬਰਦਸਤ, ਬੜਾ ਮਾਰੂਫ ਆਇਆ। ਉਸ ਵੇਲੇ ਬੜੀ ਮਿਰਚਾਂ ਲੱਗੀਆਂ ਸਨ ਬੀਜੇਪੀ ਸਰਕਾਰ ਨੂੰ ਔਰ ਇਹਨਾਂ ਨੂੰ ਕਿ ਵੀ ਤੂੰ ਕੀ ਗਾਇਆ। ਉਹਨੇ, ਬੜੀ ਜ਼ਬਰਦਸਤ ਬੱਚੀ ਹੈ, ਉਹਨੇ ਉਹਦੇ ਉੱਤੇ ਨਾ Song ਗਿਆ। ਉਹਨੇ ਕਿ ਚੂੰਕਿ ਅਸੀਂ ਰਾਹਦਾਰੀ ਬਣਾਈ ਸੀ, ਪਾਕਿਸਤਾਨ ਨੇ ਕਰਤਾਰਪੁਰ ਰਾਹਦਾਰੀ ਬਣਾਈ ਸੀ, ਉਹਨੇ ਕਿਹਾ ਜਿੱਥੇ ਜਨਮ ਸਥਾਨ ਹੈ, ਜਿੱਥੇ ਬਾਬਾ ਜੀ ਦਾ ਜਨਮ ਹੋਇਆ ਹੈ, ਤੁਸੀਂ ਕਹਿੰਦੇ ਹੋ ਅਸੀਂ ਉਧਰ ਉਹਦੇ ਨਾਲ ਲੜਾਈ ਕਰੀਏ? ਉਹ ਤੇ ਸਾਡਾ ਮੱਥਾ ਟੇਕਿਆ ਸੀ ਤੇ ਉਹਨੂੰ ਸਜਦਾ ਕਰਾਂਗੇ ਬਈ। ਤੇ ਉਹਨੇ ਕਿਹਾ ਅਸੀਂ ਆਪਣਾ ਜੇ ਤੁਸੀਂ ਜਿਹੜਾ ਸਾਨੂੰ ਸਮਝਾ ਰਹੇ ਹੋ ਕਿ ਨਫ਼ਰਤ ਕਰੋ ਪਾਕਿਸਤਾਨ ਨਾਲ, ਜਾਓ ਲੜਾਈ ਕਰੋ, ਇੰਜ ਨਹੀਂ ਹੋਣਾ। ਉਹਨੇ ਕਿ ਮੁਰਦਾਬਾਦ ਨਹੀਂ ਕਹਿ ਸਕਦੇ ਅਸੀਂ ਭੁੱਲ ਕੇ ਵੀ ਪਾਕਿਸਤਾਨ ਨੂੰ। ਉਸ ਕੁੜੀ ਨੇ ਕਿਹਾ ਕਿ ਜਨਾਬ, ਜਿੱਥੇ ਬਾਬਾ ਜੀ ਦਾ ਜਨਮ ਹੋਇਆ ਹੈ, ਜਿੱਥੇ ਜਨਮ ਸਥਾਨ ਹੈ ਉਹਨਾਂ ਦਾ, ਨਨਕਾਣਾ ਸਾਹਿਬ ਔਰ ਕਰਤਾਰਪੁਰ, ਉੱਥੇ ਬਾਬਾ ਜੀ ਤਸ਼ਰੀਫ ਫਰਮਾ ਨੇ, ਅਸੀਂ ਉਸ ਮੁਲਕ ਨੂੰ ਕਿਵੇਂ ਬੁਰਾ ਕਹਿ ਸਕਦੇ ਹਾਂ? ਉਹਨੇ ਇਸ ਇੱਕ ਗਾਣੇ ਨੇ ਮੋਦੀ ਦਾ ਸਾਰਾ ਪ੍ਰੋਪੇਗੈਂਡੇ ਦਾ ਸ਼ਿਰਾਜ਼ਾ ਵੱਖੋ ਵੱਖ ਕਰ ਦਿੱਤਾ। ਤੇ ਹੁਣ ਇਸ ਵੇਲੇ ਤੁਸੀਂ ਵੇਖੋ, ਜ਼ਬਰਦਸਤ ਅੰਦਾਜ਼ ਵਿੱਚ ਇਹ ਸਰਦਾਰ ਇਕੱਠੇ ਹੋਏ ਨੇ, ਸਰਦਾਰਾਂ ਨੇ ਆਪਣੀ ਪਾਵਰ ਸ਼ੋਅ ਕੀਤੀ ਹੈ ਔਰ ਇਸ ਵੇਲੇ ਉਹਨਾਂ ਦੀ ਇੰਟਰਨਲੀ ਤੌਰ ਤੇ ਟਰੰਪ ਦੇ ਨਾਲ ਕੋਈ ਗੱਲ ਚੱਲ ਰਹੀ ਹੈ, ਟਰੰਪ ਐਡਮਿਨਿਸਟ੍ਰੇਸ਼ਨ ਦੇ ਨਾਲ, ਇੰਤਜ਼ਾਮੀਆ ਦੇ ਨਾਲ ਗੱਲ ਚੱਲ ਰਹੀ ਹੈ। ਔਰ ਡੈਫੀਨਿਟਲੀ ਸਰਦਾਰ ਤੁਸੀਂ ਵੇਖੋ ਕੈਨੇਡਾ ਦੇ ਅੰਦਰ ਬਹੁਤ ਪਾਵਰਫੁਲ ਨੇ, USA ਦੇ ਅੰਦਰ ਨੇ, ਉਹਨਾਂ ਦੀ ਲੌਬਿੰਗ ਬਹੁਤ ਮਜ਼ਬੂਤ ਹੈ। ਔਰ ਤੁਸੀਂ ਵੇਖੋ ਨਾ, ਅਜੇ ਸਿੰਘ ਬੰਗਾ ਵਰਲਡ ਬੈਂਕ ਦਾ ਪ੍ਰੈਜ਼ੀਡੈਂਟ ਇਸ ਵੇਲੇ, he belongs to that community. ਔਰ ਮੋਦੀ ਜਾ ਕੇ ਉਹਦੀ ਖੁਸ਼ਾਮਦ ਕਰੀ ਜਾ ਰਿਹਾ ਸੀ ਅਜੇ ਸਿੰਘ ਬੰਗਾ ਦੀ, ਜਿਵੇਂ ਤੂੰ ਇੰਡੀਅਨ ਹੋਣਾ ਕਿ ਠੀਕ ਹੈ ਮੈਂ ਇੰਡੀਅਨ ਹਾਂ, ਲੇਕਿਨ ਪਹਿਲੇ ਤਾਂ ਮੈਂ ਸਰਦਾਰ ਹਾਂ।
ਉਹ ਇਹਨਾਂ ਦਾ, they are sitting on very powerful position across the world in world institution, so they can demand anything, they can do anything. ਉਹਨਾਂ ਨੇ ਕੈਪੀਟਲ ਹਿੱਲ ਦੇ ਸਾਹਮਣੇ ਆਪਣੀ ਪਾਵਰ ਸ਼ੋ ਕੀਤੀ ਹੈ ਔਰ ਪੂਰੀ ਦੁਨੀਆ ਨੂੰ ਰਿਅਲਾਈਜ਼ ਕਰਾਇਆ ਕਿ we are one nation, ਹਮ ਅਲੱਗ ਕੌਮ ਹੈ ਔਰ ਸਾਨੂੰ ਅਲੱਗ ਵਤਨ ਚਾਹੀਦਾ ਹੈ। ਔਰ ਉਹਦੇ ਵਾਸਤੇ ਉਹਨਾਂ ਨੇ ਵੇਖੋ ਏਅਰ ਫੋਰਸ ਸੈਰੀਮੋਨੀਅਲ ਉੱਥੇ ਉਹਨਾਂ ਆਪਣਾ ਕਪਤਾਨ ਉੱਥੇ ਪੇਸ਼ ਕੀਤਾ। Khalistan ਦਾ ਜਿਹੜਾ ਨਾ ਉਹ ਏਅਰ ਫੋਰਸ ਦਾ ਇੱਕ ਉਹਨਾਂ ਪੇਂਟ ਕੀਤਾ ਹੈ ਔਰ ਸੋਸ਼ਲ ਮੀਡੀਆ ਤੇ ਚੱਲ ਰਿਹਾ, ਜਹਾਜ਼ ਪੇਂਟ ਕੀਤਾ ਹੈ, ਏਅਰਪੋਰਟ ਪੇਂਟ ਕੀਤੇ ਨੇ ਤੇ ਉਹ ਇੱਕ ਪੂਰਾ ਨਕਸ਼ਾ ਜਿਹੜਾ ਨਾ ਉਹ ਬਣਾ ਕੇ ਦੇ ਰਹੇ ਨੇ ਪੂਰੀ ਦੁਨੀਆ ਨੂੰ ਕਿ ਜਨਾਬ, ਸਾਡੀ ਜ਼ਮੀਨ ਹੈ ਇੰਡੀਅਨ ਹੈਲਡ Punjab ਦੇ ਅੰਦਰ, ਉਹਦੇ ਉੱਤੇ ਕਬਜ਼ਾ ਕੀਤਾ ਹੋਇਆ ਹੈ ਔਰ ਇਹ ਸਾਨੂੰ ਵਾਪਸ ਚਾਹੀਦੀ ਹੈ। ਔਰ ਇਹਦੀਆਂ ਜ਼ਮੀਨਾਂ ਜਿਹੜੀ ਤੁਸੀਂ ਸਾਹੂਕਾਰਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਹਿੰਦੂਆਂ ਨੂੰ, ਇਹ ਨਹੀਂ ਹੋਣਾ ਚਾਹੀਦਾ। ਉਹਨਾਂ ਨੇ ਪੂਰੀ ਵਰਲਡ ਕਮਿਊਨਿਟੀ ਨੂੰ ਮੋਬਿਲਾਈਜ਼ ਕਰ ਦਿੱਤਾ ਹੈ। ਪੂਰੀ ਵਰਲਡ ਕਮਿਊਨਿਟੀ ਸਮਝ ਗਈ ਹੈ ਕਿ ਬਿਲਕੁਲ ਇਹ ਠੀਕ ਕਹਿ ਰਹੇ ਨੇ, ਇਹਨਾਂ ਦੀ ਡਿਮਾਂਡ ਠੀਕ ਹੈ, ਇਹਨਾਂ ਦੇ ਉੱਤੇ ਜ਼ੁਲਮ ਹੋਇਆ, ਇੰਦਰਾ ਗਾਂਧੀ ਨੇ ਜ਼ੁਲਮ ਕੀਤਾ ਹੈ, ਬੀਜੇਪੀ ਸਰਕਾਰ ਨੇ ਜ਼ੁਲਮ ਕੀਤਾ ਹੈ ਤੇ ਜਿਸ ਵੇਲੇ ਜ਼ਮੀਨ ਇਹਨਾਂ ਦੀ ਹੈ, ਪਹਿਚਾਨ ਇਹਨਾਂ ਦੀ ਹੈ ਤੇ ਵਤਨ ਵੀ ਇਹਨਾਂ ਦਾ ਹੋਣਾ ਚਾਹੀਦਾ ਹੈ। ਤੇ ਅਨਕਰੀਬ ਤੁਸੀਂ ਵੇਖੋਗੇ ਕਿ ਇੱਥੇ Khalistan ਬਣੂ ਔਰ ਸਰਦਾਰ ਜਿਹੜਾ ਨਾ ਉੱਥੇ ਬੈਠਣਗੇ ਔਰ ਸਰਦਾਰਾਂ ਦਾ ਆਪਣਾ ਵਤਨ ਹੋਏਗਾ, ਸਰਦਾਰਾਂ ਦਾ ਆਪਣੇ ਏਅਰਪੋਰਟ ਹੋਣੇ ਨੇ, ਸਰਦਾਰਾਂ ਦੀ ਆਪਣੀ ਫੋਰਸ ਹੋਣੀ ਹੈ ਔਰ ਇਹਨਾਂ ਸਰਦਾਰਾਂ ਨੂੰ, ਇਸ Khalistan ਦੇ ਖਾਲਿਸ ਲੋਕਾਂ ਨੂੰ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਦਿੱਲੀ ਬਣੇਗਾ Khalistan ਦਾ ਹਿੱਸਾ। ਦਿੱਲੀ ਜਿਹੜਾ ਇਸ ਟਾਈਮ ਤੇ ਕਿਹਾ ਜਾਂਦਾ ਹੈ ਕਿ ਭਾਰਤ ਸਾਰੇ ਉੱਥੇ ਫੈਸਲੇ ਦਿੱਲੀ ਦੇ ਅੰਦਰ ਹੁੰਦੇ ਨੇ। ਜਦੋਂ Khalsa ਰਾਜ ਆਏਗਾ, Khalistan ਬਣੇਗਾ, Sikh ਸਰਦਾਰ ਆਪਣੇ ਝੰਡਾ ਉੱਥੇ ਲਾਣਗੇ, Sikh ਸਰਦਾਰ ਆਪਣੇ ਫੈਸਲੇ ਕਰਨਗੇ। Punjab ਨੂੰ ਵੰਡਿਆ ਗਿਆ, Punjab ਅਲੱਗਾ ਕੀਤਾ ਗਿਆ। Punjab ਬਹੁਤ ਵੱਡਾ ਸੀ। ਅਗਰ ਇਸ ਟਾਈਮ ਤੇ Punjab ਇੱਕ ਹੁੰਦਾ, Punjab ਦੀ GDP ਜਿਹੜੀ ਹੋਣੀ ਸੀ, ਉਹ ਅਸਮਾਨਾਂ ਨਾਲ ਗੱਲਾਂ ਕਰਦੀ ਹੋਣੀ ਸੀ। Punjab ਦੀ ਇਕੋਨਮੀ ਬਹੁਤ ਤਗੜੀ ਹੋਣੀ ਸੀ, Punjab ਦੇ ਲੋਕ ਬਹੁਤ ਜ਼ਿਆਦਾ ਖੁਸ਼ਹਾਲ ਹੋਣੇ ਸੀ। Punjab ਦੇ ਆਪਣੇ ਸਿੱਖਾਂ ਸਰਦਾਰਾਂ ਦਾ ਜਦੋਂ ਰਾਜ ਹੋਣਾ ਸੀ, ਸਿੱਖਾਂ ਦੇ ਆਪਣੇ ਏਅਰਪੋਰਟਸ ਹੋਣੇ ਸੀ, ਆਪਣੇ ਉਹਨਾਂ ਦੇ ਹਸਪਤਾਲ ਹੋਣੇ ਸੀ, ਸਾਰਾ ਨਿਜ਼ਾਮ ਆਪਣਾ ਹੋਣਾ ਸੀ ਤੇ ਕਿਸਾਨ ਬਹੁਤ ਜ਼ਿਆਦਾ ਖੁਸ਼ਹਾਲ ਹੋਣੇ ਸੀ। ਇਹ ਦਿੱਲੀ ਜਿਹੜੀ ਇਸ ਟਾਈਮ ਤੇ ਭਾਰਤੀ ਮੀਡੀਆ, ਗੋਦੀ ਮੀਡੀਆ ਜਿਹਦੇ ਤੇ ਕਾਬਜ਼ ਹੈ, ਉਹ ਸਿੱਖਾਂ ਸਰਦਾਰਾਂ ਦੀ ਰਿਆਸਤ ਹੈ ਤੇ ਸਿੱਖਾਂ ਨੂੰ ਉਹ ਮਿਲ ਕੇ ਰਹੇਗੀ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।